ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫਿਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਸਭ ਤੋਂ ਪਹਿਲਾਂ ਵਧਦੇ ਹਾਂ ਪਹਿਲੀ ਗਤੀਵਿਧੀ ਦੇ ਵੱਲ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਵੱਲੋਂ ਉਹਨਾਂ ਸਾਰੇ ਸੰਗਤਾਂ ਦਾ ਧੰਨਵਾਦ ਕੀਤਾ ਗਿਆ ਜਿਨ੍ਹਾਂ ਨੇ ਪੰਜਾਬ ਦੀ ਪਿਛਲੇ ਕੁਝ ਦਿਨਾਂ ਦੇ ਵਿੱਚ ਕਾਫੀ ਸਹਾਇਤਾ ਕੀਤੀ। ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਹਾਲਾਤ ਕਾਫੀ ਗੰਭੀਰ ਸਨ। ਪੰਜਾਬ ਦੇ ਵਿੱਚ ਲਗਾਤਾਰ ਹੜ੍ਹਾਂ ਦੀ ਮਾਰ ਦੇਖਣ ਨੂੰ ਮਿਲ ਰਹੀ ਸੀ ਅਤੇ ਲੋਕਾਂ ਨੂੰ ਇਸ ਦੇ ਕਰਕੇ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿਸ ਮੌਕੇ ਸਰਕਾਰ ਅਤੇ ਵੱਖੋ ਵੱਖ ਐਨਜੀਓ ਦੇ ਵੱਲੋਂ ਆਏ ਦਿਨ ਕੋਸ਼ਿਸ਼ ਕੀਤੀ ਗਈ ਤਾਂ ਜੋ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ ਕੀਤੀ ਜਾਵੇ। ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ ਕੀਤੀ ਜਾਵੇ, ਜਿਸ ਦੇ ਚਲਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਹੋਰ ਵੀ ਲੋਕ ਜੁੜੇ ਜਿਨ੍ਹਾਂ ਨੇ ਇਹਨਾਂ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ ਕਰਨ ਵਾਸਤੇ ਕੁਛ ਨਾ ਕੁਛ ਦਾਨ ਕੀਤਾ ਅਤੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਪੰਜਾਬ ਦੇ ਵਿੱਚ ਆਈ ਬਾੜ੍ਹ ਨੂੰ ਲੈ ਕੇ ਅਤੇ ਹੋਰ ਜਿਹੜੀ ਪਰੇਸ਼ਾਨੀਆਂ ਨੇ ਉਸ ਨੂੰ ਲੈ ਕੇ ਗੱਲਬਾਤ ਕੀਤੀ ਗਈ ਅਤੇ ਇਹ ਪੂਰੀ ਜਾਣਕਾਰੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਵੱਲੋਂ ਸਾਂਝੀ ਕੀਤੀ ਗਈ।
ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਮੈਨੇਜਰ ਸਾਹਿਬਾਨਾਂ ਨੂੰ ਇਹ ਆਦੇਸ਼ ਸੀਗੇ ਕਿ ਇਸ ਔਖ ਦੇ ਸਮੇਂ ਵਿੱਚ ਪਹਿਲਾਂ ਲੰਗਰ ਪਾਣੀ, ਹੋਰ ਜ਼ਰੂਰੀ ਜ਼ਰੂਰੀ ਜਿਹੜੀਆਂ ਵਸਤਾਂ ਹੈ ਉਹ ਪਹੁੰਚਾਈਆਂ ਜਾਣ। ਉਹਦੇ ਵਿੱਚ ਸਫਲ ਰੂਪ ਦੇ ਵਿੱਚ ਹਰ ਗੁਰਦੁਆਰਾ ਸਾਹਿਬਾਨ ਦੇ ਵਿੱਚੋਂ ਜਿੱਥੇ ਜਿੱਥੇ ਕਿਸੇ ਦੀ ਮੰਗ ਸੀ, ਚਾਹੇ ਉਹ ਟਰੈਕਟਰਾਂ ਥਾਣੀ ਗਏ, ਚਾਹੇ ਕਿਸ਼ਤੀਆਂ ਥਾਣੀ ਗਏ, ਉੱਥੇ ਵਿਵਸਥਾ ਸਾਰਾ ਜਿਹੜਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਗਿਆ। ਉਹ ਤੋਂ ਬਾਅਦ ਫਿਰ ਕਿਉਂਕਿ ਹੁਣ ਨਵਾਂ ਜਿਹੜੇ ਮੁੜ ਕੇ ਰੀਹੈਬਿਲਿਟੇਸ਼ਨ ਹੁੰਦੀ ਆ ਤੇ ਉਸ ਵੇਲੇ ਪਤਾ ਲੱਗਦਾ ਕਿੱਥੋਂ ਕਿੱਥੋਂ ਲਾਸ ਹੋਇਆ। ਬਹੁਤ ਸਾਰੇ ਬੰਨ੍ਹ ਜਿਹੜੇ ਸੀਗੇ ਉਹ ਚਾਹੇ ਧੁੱਸੀ ਦੇ ਸੀ, ਚਾਹੇ ਸਤਲੁਜ ਦਾ ਸੀ, ਚਾਹੇ ਬਿਆਸ ਦਾ ਸੀ, ਚਾਹੇ ਰਾਵੀ ਦਾ ਸੀ, ਉਹ ਬਹੁਤ ਥਾਵਾਂ ਤੋਂ ਨੁਕਸਾਨੇ ਗਏ। ਫਰਜ਼ ਤਾਂ ਸਰਕਾਰ ਦਾ ਬਣਦਾ ਸੀ ਕਿ ਤੁਰੰਤ ਉੱਥੇ ਆਪਣੇ ਸਾਧਨ ਮੁਹੱਈਆ ਕਰਾ ਕੇ ਉਹ ਜਿਹੜੇ ਬੰਨ੍ਹ ਲਵਾਏ ਜਾਂਦੇ।
ਪਰ ਪੰਜਾਬ ਦੇ ਲੋਕਾਂ ਨੂੰ ਸਤਿਗੁਰੂ ਜੀ ਨੇ ਵਰ ਬਖਸ਼ਿਸ਼ ਕੀਤਾ ਆ, ਇਹ ਦੁੱਖ ਦੇ ਸਮੇਂ ਸਾਰੇ ਇਕੱਤਰ ਹੋ ਜਾਂਦੇ ਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਪਹਿਲੇ ਦਿਨ ਤੋਂ ਇਹ ਕਿਹਾ ਸੀ ਵੀ ਜਿੱਥੇ ਤੁਹਾਨੂੰ ਕੋਈ ਡੀਜ਼ਲ ਦੀ ਲੋੜ ਆ ਸਾਨੂੰ ਦੱਸੋ, ਤੁਹਾਨੂੰ ਉਹ ਜਿਹੜੀ ਡੀਜ਼ਲ ਦੀ ਉਹ ਮੁਹੱਈਆ ਕਰਾਇਆ ਜਾਊਗਾ। ਉਹ ਤੋਂ ਨਾਲ ਕਿਉਂਕਿ ਹੁਣ ਬੰਨਾਂ ਦਾ ਕਾਰਜ ਵੀ ਨਾਲ ਆਰੰਭ ਹੋ ਗਿਆ ਤੇ ਉਹ ਜ਼ਰੂਰੀ ਵੀ ਸੀ, ਇਹਦੇ ਲਈ ਅਸੀਂ ਹੁਣ ਪਹਿਲੇ ਤੌਰ ਤੇ ਬੰਨਾਂ ਨੂੰ ਜਿੱਥੇ ਜਿੱਥੇ ਬੰਨ ਲੱਗ ਰਹੇ ਆ ਉੱਥੇ ਉੱਥੇ ਅਸੀਂ ਜਿਹੜਾ ਡੀਜ਼ਲ ਜਿਹੜਾ ਆ ਉਹ ਸਪਲਾਈ ਕੀਤਾ। ਮੁੱਖ ਤੌਰ ਤੇ ਖੇਮਕਰਨ ਦੇ ਵਿੱਚ ਜਿਹੜਾ ਕੋਰੀਡੋਰ ਜਿੱਥੇ ਅੰਦਰ ਤਾਰਾਂ ਲੱਗੀਆਂ ਉਹਦੇ ਅੰਦਰ ਅੰਦਰ ਬੰਨ੍ਹ ਆ, ਇੱਕ ਪਾਕਿਸਤਾਨ ਵਾਲੇ ਪਾਸੇ ਇੱਕ ਹਿੰਦੁਸਤਾਨ ਵਾਲੇ ਪਾਸੇ, ਉੱਥੇ ਅਸੀਂ ਉਹਨਾਂ ਨੂੰ ਛੇ ਹਜ਼ਾਰ ਲੀਟਰ ਜਿਹੜਾ ਤੇਲ ਮੁਹੱਈਆ ਕਰਾਇਆ ਤੇ ਉਹ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਬੰਨ੍ਹ ਬਣਾਉਣ ਦਾ। ਉਹ ਤੋਂ ਇਲਾਵਾ ਕਿਉਂਕਿ ਸੁਲਤਾਨਪੁਰ ਲੋਧੀ ਜਿਹੜਾ ਇਹ ਜ਼ਿਆਦਾ ਪ੍ਰਭਾਵਿਤ ਸੀ, ਨਾਲ ਆਪਣੇ ਸ਼ਾਹ ਕੋਟ ਵਾਲਾ ਜਿਹੜਾ ਇਲਾਕਾ ਉਹ ਵੀ ਪ੍ਰਭਾਵਿਤ ਸੀ, ਉੱਥੇ ਅਸੀਂ ਲਗਭਗ ਗਿਆਰਾਂ ਹਜ਼ਾਰ ਲੀਟਰ ਜਿਹੜਾ ਤੇਲ ਡੀਜ਼ਲ ਹੁਣ ਤੱਕ ਮੁਹੱਈਆ ਕਰਵਾ ਚੁੱਕੇ ਹਾਂ। ਤੇ ਉਹ ਤੋਂ ਇਲਾਵਾ ਅੱਠ ਹਜ਼ਾਰ ਲੀਟਰ ਤੇਲ ਹੋਰ ਉਹਨਾਂ ਨੂੰ ਪੱਚੀ ਤਰੀਕ ਨੂੰ ਉੱਥੇ ਬੰਨ੍ਹ ਦੇ ਉੱਤੇ ਸਾਰੇ ਜਿਹੜੀਆਂ ਮਸ਼ੀਨਰੀਆਂ ਲੱਗੀਆਂ ਆ ਉਹਨਾਂ ਸਾਰਿਆਂ ਨੂੰ ਉਹ ਮੁਹੱਈਆ ਕਰਵਾਇਆ ਜਾਊਗਾ। ਦੂਸਰਾ, ਡੇਰਾ ਬਾਬਾ ਨਾਨਕ ਦੇ ਦੋ ਤਿੰਨਾਂ ਥਾਂ ਤੋਂ ਉਹ ਬੰਨ੍ਹ ਟੁੱਟੇ ਆ, ਕੁਛ ਬੰਨਾਂ ਦੇ ਉੱਤੇ ਐਨ ਜੀ ਓਜ਼ ਜਿਹੜੀਆਂ ਆ ਜਾਂ ਦੂਸਰੀਆਂ ਜਥੇਬੰਦੀਆਂ ਕਾਰਜ ਕਰ ਰਹੀਆਂ ਤੇ ਕੋਰੀਡੋਰ ਦੇ ਨਾਲ ਜਿਹੜਾ ਵੱਡਾ ਇੱਕ ਗੈਪ ਪੈ ਗਿਆ ਸੀ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਤੇ ਹੋਰ ਉਹਨਾਂ ਦੇ ਸਹਿਯੋਗੀ ਸਾਰੇ ਉਹ ਉੱਥੇ ਕਾਰਜ ਕਰ ਰਹੇ ਤੇ ਉਹਨਾਂ ਨੂੰ ਪੰਜ ਹਜ਼ਾਰ ਲੀਟਰ ਜਿਹੜਾ ਡੀਜ਼ਲ ਅਸੀਂ ਮੁਹੱਈਆ ਕਰਵਾ ਦਿੱਤਾ ਤੇ ਬਾਕੀ ਉਹਨਾਂ ਦੀ ਪੰਜ ਹਜ਼ਾਰ ਦੀ ਹੋਰ ਮੰਗ ਆ, ਉਹ ਸਮੇਂ ਅਨੁਸਾਰ ਜਿਹੜੀ ਆ ਪੂਰੀ ਕਰ ਦਿੱਤੀ ਜਾਊਗੀ। ਸੋ ਮੇਰਾ ਕਹਿਣ ਤੋਂ ਭਾਵ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੇ ਪੱਧਰ ਤੇ ਇਹਨਾਂ ਕਾਰਜਾਂ ਨੂੰ ਆਪਣੇ ਹੱਥ 'ਚ ਨਹੀਂ ਲੈ ਰਹੀ, ਸਹਿਯੋਗ ਕਰ ਰਹੀ ਆ। ਜਿੱਥੇ ਹੱਥ 'ਚ ਲੈਣ ਦਾ ਕਾਰਜ ਆ ਉੱਥੇ ਵੀ ਅਸੀਂ ਕਰ ਰਹੇ ਹਾਂ। ਡੀਜ਼ਲ ਤੇ ਬੀਆਂ ਆਦਿ ਦਾ ਜਿਹੜਾ ਆ ਉਹ ਪਹਿਲਾਂ ਅਨਾਉਂਸ ਕੀਤਾ ਸੀ ਉਦਣ, ਉਹ ਸਾਰਾ ਕਾਰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਹੈ।
ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਪਠਾਨਕੋਟ ਵਿਖੇ ਉਹਨਾਂ ਦੇ ਵੱਲੋਂ ਜਾਇਜ਼ਾ ਲਿੱਤਾ ਗਿਆ। ਉਹਨਾਂ ਦੇ ਵੱਲੋਂ ਉੱਥੇ ਪਹੁੰਚ ਕੇ ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਹੁਣ ਜਿਹੜੇ ਲੋਕ ਹੜ੍ਹ ਤੋਂ ਬਾਅਦ ਪਰੇਸ਼ਾਨੀਆਂ ਨਾਲ ਜੂਝ ਰਹੇ ਨੇ, ਉਸ ਗੱਲ ਦਾ ਵੀ ਉਹਨਾਂ ਦੇ ਵੱਲੋਂ ਜਾਇਜ਼ਾ ਲਿੱਤਾ ਗਿਆ ਅਤੇ ਲੋਕਾਂ ਨਾਲ ਗੱਲਬਾਤ ਕੀਤੀ ਗਈ।
ਪਿੰਡਾਂ ਦਾ ਦੌਰਾ ਕੀਤਾ ਜੀ ਮੈਡੀਕਲ ਸਹੂਲਤਾਂ ਨੂੰ ਲੈ ਕੇ ਜੀ?
ਇੱਕ ਵਾਰ ਫੇਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਮੇਰੀ ਵਿਧਾਨ ਸਭਾ ਹਲਕਾ ਭੋਆ ਦੇ ਜਿਹੜੇ ਫਲੱਡ ਅਫੈਕਟਡ ਪਿੰਡ ਨੇ, ਉਹਨਾਂ ਪਿੰਡਾਂ ਦੇ ਅੰਦਰ ਜਿੱਥੇ ਬਾਕੀ ਕਾਰਜ ਪੂਰੇ ਕਰ ਲਏ ਗਏ ਆ, ਉੱਥੇ ਨਾਲ ਦੀ ਨਾਲ ਜਿਹੜਾ ਮੈਡੀਕਲ ਫੈਸਿਲਿਟੀਆਂ ਨੇ ਉਹਨੂੰ ਖਾਸ ਕਰਕੇ ਫਲੱਡ ਰਿਲੇਟਡ ਜਿਹੜੀਆਂ ਉਹ ਬਿਮਾਰੀਆਂ ਪੈਦਾ ਹੋਣ ਦਾ ਜਿਹੜਾ ਕਿ ਚਿੰਤਾ ਜਾਂ ਖਦਸ਼ਾ ਆ, ਉਹਨੂੰ ਕਵਰ ਕਰਨ ਦੇ ਲਈ ਅੱਜ ਚਾਰ ਪਿੰਡਾਂ ਦੇ ਅੰਦਰ ਵੱਡੇ ਕੈਂਪ ਲੱਗੇ ਆ। ਪਿੰਡ ਜੈਨਪੁਰ ਦੇ ਅੰਦਰ, ਪਿੰਡ ਢੀਂਡੇ ਦੇ ਅੰਦਰ, ਕਿਲਪੁਰ ਦੇ ਅੰਦਰ ਤੇ ਪਲਾਹ, ਜਿਹੜਾ ਬਿਲਕੁਲ ਬਾਰਡਰ ਲਾਈਨ ਦੇ ਉੱਤੇ ਇਸ ਵੇਲੇ ਸਾਡਾ ਪਿੰਡ ਹੈਗਾ। ਸੋ ਸੈਂਕੜੇ ਲੋਕ ਇਹਨਾਂ ਮੈਡੀਕਲ ਕੈਂਪਾਂ ਦੇ ਅੰਦਰ ਆਪਣੇ ਆਪ ਨੂੰ ਚੈੱਕ ਕਰਾਉਣ ਲਈ ਆਏ ਆ ਔਰ ਚੈੱਕ ਕਰਾਉਣ ਤੋਂ ਬਾਅਦ ਜਿਸ ਤਰ੍ਹਾਂ ਦੀ ਵੀ ਉਹਨਾਂ ਨੂੰ ਮੈਡੀਸਨ ਦੀ ਉਹਨਾਂ ਦੀ ਲੋੜ ਹੈ, ਉਹ ਸਾਡੇ ਡਾਕਟਰ ਸਾਹਿਬਾਨਾਂ ਵੱਲੋਂ, ਸਾਡੀ ਸਾਰੀ ਜਿਹੜੀ ਪੈਰਾਮੈਡੀਕਲ ਟੀਮਾਂ ਬੈਠੀਆਂ ਨੇ, ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਸੋ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਨੂੰ ਰੋਕਣ ਦੇ ਲਈ, ਫੈਲਣ ਤੋਂ ਉਹਦਾ ਬਚਾਅ ਕਰਨ ਦੇ ਲਈ ਪਿੰਡਾਂ ਦੇ ਅੰਦਰ ਜਿਹੜੀ ਉਹ ਸਪਰੇਆਂ ਕੀਤੀਆਂ ਜਾ ਰਹੀਆਂ ਨੇ ਫੋਗਿੰਗ ਮਸ਼ੀਨਾਂ ਦੇ ਰਾਹੀਂ, ਦੂਜੀਆਂ ਸਪਰੇਆਂ ਕੀਤੀਆਂ ਜਾ ਰਹੀਆਂ ਨੇ, ਕਿਤੇ ਲਾਰਵਾ ਲੱਭਦਾ ਉਹਨੂੰ ਨਸ਼ਟ ਕੀਤਾ ਜਾ ਰਿਹਾ। ਸੋ ਅਸੀਂ ਚਾਹੁੰਦੇ ਹਾਂ ਵੀ ਚਾਹੇ ਕੋਈ ਡਾਇਰੀਆ ਵਰਗੀ ਆ ਜਾਂ ਡੇਂਗੂ ਵਰਗੀ ਜਿਹੜੀਆਂ ਬਿਮਾਰੀਆਂ ਨੇ ਉਹ ਨਾ ਉਤਪੰਨ ਹੋਣ। ਹੜ੍ਹਾਂ ਤੋਂ ਬਾਅਦ ਪਾਣੀ ਜਿਹੜਾ ਪਿੰਡਾਂ 'ਚ ਮਤਲਬ ਵੜਿਆ, ਸੋ ਉਹਦੇ ਲਈ ਲਗਾਤਾਰ ਕੈਂਪਾਂ ਦਾ ਜਿਹੜਾ ਪਿਛਲੇ ਸਮੇਂ ਤੋਂ ਹੀ ਆਯੋਜਨ ਕੀਤਾ ਜਾ ਰਿਹਾ ਤੇ ਅੱਜ ਇੱਕ ਕਿਸਮ ਦੇ ਮੈਂ ਕਹਿ ਸਕਦਾ ਵੀ ਮੈਗਾ ਮੈਗਾ ਜਿਹੜੇ ਉਹ ਕੈਂਪ ਨੇ ਉਹ ਲਗਾਏ ਜਾ ਰਹੇ ਆ। ਘਰ ਘਰ ਜਾ ਕੇ ਸਾਡੀਆਂ ਜਿਹੜੀਆਂ ਉਹ ਟੀਮਾਂ ਨੇ, ਸਾਡੀਆਂ ਪੰਚਾਇਤਾਂ ਹੋਣ ਜਾਂ ਸਾਡੀਆਂ ਆਸ਼ਾ ਵਰਕਰ ਸਾਡੀਆਂ ਭੈਣਾਂ ਨੇ ਜਾਂ ਹੋਰ ਵੀ ਜਿੰਨਾ ਸਟਾਫ, ਪੈਰਾਮੈਡੀਕਲ ਸਟਾਫ, ਉਹ ਲੋਕਾਂ ਨੂੰ ਘਰਾਂ 'ਚ ਜਾ ਕੇ ਅਵੇਅਰ ਵੀ ਕਰ ਰਿਹਾ ਤੇ ਕੈਂਪਾਂ 'ਚ ਲੋਕ ਆ ਰਹੇ ਆ। ਔਰ ਮੈਂ ਲੋਕਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਮਤਲਬ ਲੱਗਦੀ ਹੈ ਕੋਈ ਮਤਲਬ ਜੀਵਨ ਦੇ ਅੰਦਰ ਸਰੀਰ ਨੂੰ ਕੋਈ ਕਸ਼ਟ ਲੱਗਦਾ, ਤੇ ਇਮੀਡੀਏਟਲੀ ਜਿਹੜੇ ਆਪਣੇ ਲਾਗਲੇ ਤੁਹਾਡੇ ਇਸ ਕਿਤੇ ਆਮ ਆਦਮੀ ਕਲੀਨਿਕ ਆ, ਕਿਤੇ ਸਾਡੇ ਦੂਜੇ ਹੈਲਥ ਸੈਂਟਰ ਨੇ, ਉਹਨਾਂ 'ਤੇ ਜਾ ਕੇ ਸਾਡੀਆਂ ਜਿਹੜੀਆਂ ਉਹ ਮੈਡੀਕਲ ਟੀਮਾਂ ਨੇ, ਡਾਕਟਰ ਸਾਹਿਬਾਨ ਨੇ, ਉਹਨਾਂ ਦੀਆਂ ਜਾ ਕੇ ਦੱਸਿਆ ਜਾਵੇ। ਔਰ ਇੱਕ ਮੈਂ ਜਨਰਲੀ ਅਪੀਲ ਵੀ ਕਰਾਂਗਾ ਕਿ ਇਹਨਾਂ ਦਿਨਾਂ ਦੇ ਅੰਦਰ ਜਿਹੜਾ ਉਬਲਿਆ ਹੋਇਆ ਪਾਣੀ ਹੈ, ਉਬਾਲ ਕੇ ਪਾਣੀ ਜੇ ਪੀਤਾ ਜਾਵੇ ਤੇ ਮੈਂ ਸਮਝਦਾ ਵੀ ਉਹ ਵੀ ਸਾਨੂੰ ਇੱਕ ਲਾਭਦਾਇਕ ਹੋ ਸਕਦਾ। ਸੋ ਸਮੁੱਚੇ ਲੋਕਾਂ ਨੂੰ ਜਿਹੜਾ ਉਹ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਅੰਦਰ ਜਿਹੜੇ ਮੈਡੀਕਲ ਕੈਂਪ ਲੱਗੇ ਆ, ਉਹਨਾਂ ਦਾ ਲਾਭ ਉਠਾਉਣਾ ਚਾਹੀਦਾ।
ਸੀਐਮ ਭਗਵੰਤ ਮਾਨ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਦੇ ਵੱਲੋਂ ਇਹ ਪ੍ਰੈਸ ਕਾਨਫਰੰਸ ਚੰਡੀਗੜ੍ਹ ਵਿਖੇ ਕੀਤੀ ਗਈ, ਜਿਸ ਵਿੱਚ ਉਹਨਾਂ ਦੇ ਵੱਲੋਂ ਦਸ ਲੱਖ ਦੇ ਜਿਹੜਾ ਸਿਹਤ ਬੀਮਾ ਸਾਰੇ ਪੰਜਾਬੀਆਂ ਨੂੰ ਦੇਣ ਦਾ ਵਾਅਦਾ ਕੀਤਾ ਗਿਆ ਸੀ, ਉਸ ਨੂੰ ਲੈ ਕੇ ਗੱਲਬਾਤ ਕੀਤੀ ਗਈ। ਉਹਨਾਂ ਦੇ ਵੱਲੋਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਕਰਦਿਆਂ ਕਿਹਾ ਗਿਆ ਕਿ ਹੁਣ ਜਿਹੜਾ ਇਹ ਸਿਹਤ ਬੀਮਾ ਹੈ ਉਹ ਹੁਣ ਲੋਕਾਂ ਨੂੰ ਮਿਲਣਾ ਸ਼ੁਰੂ ਹੋ ਜਾਵੇਗਾ। ਇਸ ਦੀ ਸ਼ੁਰੂਆਤ ਜਿਹੜੀ ਹੈ ਉਹ ਤਰਨਤਾਰਨ ਤੇ ਬਰਨਾਲੇ ਤੋਂ ਸ਼ੁਰੂ ਹੋਵੇਗੀ ਅਤੇ ਹੁਣ ਇਸ ਗੱਲ ਨੂੰ ਲੈ ਕੇ ਪੂਰੀ ਜਾਣਕਾਰੀ ਉਹਨਾਂ ਦੇ ਵੱਲੋਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸਾਂਝੀ ਕੀਤੀ ਗਈ।
ਅੱਜ ਹੈਲਥ ਦੇ ਵਿਸ਼ੇ ਤੇ ਇੱਕ ਦੋ ਵੱਡੇ ਐਲਾਨ ਨੇ ਜੋ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਤਾਂ ਕਿ ਤੁਹਾਡੇ ਥਰੂ ਅਸੀਂ ਪੂਰੀ ਦੁਨੀਆ ਦੇ ਵਿੱਚ ਇਹ ਮੈਸੇਜ ਦੇ ਸਕੀਏ ਕਿ ਅਸੀਂ ਸਾਡੀ ਪ੍ਰਾਇਓਰਟੀ ਜਿਹੜੀ ਹੈ ਹੈਲਥ, ਐਜੂਕੇਸ਼ਨ, ਇਨਫਰਾਸਟ੍ਰਕਚਰ ਤੇ ਰੋਜ਼ਗਾਰ, ਜਿਹੜਾ ਜਿਹੜੀਆਂ ਟੌਪ ਪੰਜ ਸਾਡੀਆਂ ਗਰੰਟੀਆਂ ਸੀ, ਉਹਨਾਂ 'ਚ ਅਸੀਂ ਹੋਰ ਅੱਗੇ ਵਧ ਰਹੇ ਹਾਂ। ਉਹਦੇ ਵਿੱਚ ਤਿੰਨ ਸਾਲਾਂ 'ਚ ਅਸੀਂ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਜਿਹੜੇ ਖੋਲ੍ਹੇ, ਦੋ ਦੋ ਸੌ ਹੋਰ ਜਾਂ ਹਜ਼ਾਰ ਹੋ ਜਾਣਾ ਆਉਣ ਵਾਲੇ ਦਿਨਾਂ 'ਚ। ਤੇ ਉੱਥੇ ਤੁਸੀਂ ਵਿਜ਼ਿਟ ਵੀ ਕੀਤਾ ਹੋਊਗਾ, ਬਹੁਤ ਸਾਰੇ ਤੁਸੀਂ ਕਵਰ ਵੀ ਕੀਤਾ, ਮੈਂ ਦੇਖਿਆ। ਦਵਾਈਆਂ ਦੀ ਜਿਹੜੀ ਅਵੇਲੇਬਿਲਟੀ ਉਹ ਤੀਹ ਪਰਸੈਂਟ ਤੋਂ ਹੁਣ ਸੌ ਪਰਸੈਂਟ ਤੱਕ ਹੋ ਗਈ, ਸਾਰੀਆਂ ਦਵਾਈਆਂ ਉੱਥੇ ਅਵੇਲੇਬਲ ਨੇ। ਤੇ ਜਿੱਥੋਂ ਤੱਕ ਫੁੱਟਫਾਲ ਦੀ ਗੱਲ ਹੈ, ਇਹ ਜਿਹੜੇ ਪ੍ਰਾਇਮਰੀ ਸਿਹਤ ਸੇਵਾਵਾਂ ਨੇ, ਇਹਦੇ 'ਚ ਪਹਿਲਾਂ ਚੌਂਤੀ ਲੱਖ ਲੋਕਾਂ ਦੀ ਗਿਣਤੀ ਹੋਈ ਸੀ ਤੇ ਕਰਦੇ ਕਰਾਉਂਦੇ ਹੁਣ ਇਸ ਵਕਤ ਇੱਕ ਕਰੋੜ ਅੱਸੀ ਲੱਖ ਜਿਹੜਾ ਬੰਦੇ ਉਹ ਆਮ ਆਦਮੀ ਕਲੀਨਿਕ 'ਚ ਆ ਕੇ ਚੈੱਕਅਪ ਕਰਵਾ ਕੇ ਠੀਕ ਹੋ ਕੇ ਜਾ ਚੁੱਕੇ ਨੇ। ਤੇ ਕੁਛ ਦਿਨ ਪਹਿਲਾਂ ਅਸੀਂ ਅਨਾਉਂਸਮੈਂਟ ਕੀਤੀ ਸੀ ਕਿ ਹਰੇਕ ਪਰਿਵਾਰ ਨੂੰ ਅਸੀਂ ਦਸ ਲੱਖ ਰੁਪਏ ਦਾ ਸਿਹਤ ਬੀਮਾ ਕਹਿ ਲਓ ਜਾਂ ਯੂਨੀਵਰਸਲ ਜਿਹੜੀ ਸਕੀਮ ਹੈ, ਯੂਨੀਵਰਸਲ ਸਿਹਤ ਬੀਮਾ ਵੀ, ਉਹ ਅਸੀਂ ਸ਼ੁਰੂ ਕਰਾਂਗੇ। ਤੇ ਇਹ ਯੋਜਨਾ ਜਿਹੜੀ ਹੈ, ਇਹ 'ਤੇ ਕੰਮ ਜਿਹੜਾ ਹੈ ਰਜਿਸਟ੍ਰੇਸ਼ਨ ਦਾ, ਇਹ ਕੱਲ੍ਹ ਤੋਂ ਸ਼ੁਰੂ ਹੋ ਜਾਊਗਾ। ਤਰਨ ਤਾਰਨ ਤੇ ਬਰਨਾਲਾ ਦੋ ਡਿਸਟ੍ਰਿਕਟਸ ਦੇ ਵਿੱਚ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋ ਜਾਊਗਾ ਤੇ ਜਿੱਥੇ ਸਾਰੇ ਨਿਵਾਸੀਆਂ ਨੂੰ ਸਿਹਤ ਕਾਰਡ ਜਿਹੜਾ ਉਹ ਬਣਾਵਾਂਗੇ ਜਾ ਕੇ, ਉੱਥੇ ਮੈਡੀਕਲ ਕੈਂਪ ਲੱਗਣਗੇ। ਲੋਕੀ ਜਿਹੜੇ ਨੇ ਇੱਕ ਸੌ ਅਠਾਈ ਥਾਵਾਂ ਤੇ ਤਰਨ ਤਾਰਨ 'ਚ ਤੇ ਲਗਭਗ ਇੰਨੀਆਂ ਥਾਵਾਂ ਤੇ ਬਰਨਾਲੇ ਜਿਹੜੇ ਕੈਂਪ ਲੱਗਣਗੇ, ਦੋ ਤਿੰਨ ਦਿਨ ਦੇ ਕੈਂਪ ਲੱਗਣਗੇ, ਤਾਂ ਕਿ ਕਿਸੇ ਨੂੰ ਵੀ ਰਜਿਸਟ੍ਰੇਸ਼ਨ ਕਰਾਉਣ ਵਾਸਤੇ ਘਰ ਤੋਂ ਦੂਰ ਨਾ ਜਾਣਾ ਪਵੇ। ਪ੍ਰਚਾਰ ਵੀ ਕੀਤਾ ਜਾਊਗਾ ਕੈਂਪ ਤੋਂ ਪਹਿਲਾਂ।
ਚਾਹੇ ਗੁਰਦੁਆਰਾ ਸਾਹਿਬ ਦੇ ਸਪੀਕਰਾਂ 'ਚੋਂ, ਚਾਹੇ ਕੋਈ ਵੈਸੇ ਮੁਨਾਦੀ ਕਰਾਵਾਂਗੇ, ਤਾਂ ਕਿ ਹਰੇਕ ਬੰਦਾ ਜਿਹੜਾ ਉਹਦੇ ਤੱਕ ਇਹ ਰਜਿਸਟ੍ਰੇਸ਼ਨ ਕਰਾਉਣ ਵਾਸਤੇ, ਇਸ ਸਕੀਮ ਦਾ ਫਾਇਦਾ ਲੈਣ ਵਾਸਤੇ ਆਵਾਜ਼ ਪਹੁੰਚ ਸਕੇ ਤੇ ਉਹ ਕਿਸੇ ਵੀ ਟਾਈਮ ਆ ਕੇ ਆਪਣਾ, ਕੋਈ ਬਹੁਤ ਸਰਲ ਪ੍ਰਕਿਰਿਆ, ਕੋਈ ਔਖਾ ਪ੍ਰੋਸੈਸ ਨਹੀਂ ਹੈਗਾ। ਆਧਾਰ ਕਾਰਡ, ਵੋਟਰ ਕਾਰਡ ਜਾਂ ਫਿਰ ਪਾਸਪੋਰਟ ਕਾਰਡ ਦੀ ਇੱਕ ਫੋਟੋ ਲੈ ਕੇ ਆਉਣਾ ਬਸ, ਤਾਂ ਕਿ ਹੋਰ ਕਿਸੇ ਡਾਕੂਮੈਂਟ ਦੀ ਲੋੜ ਨਹੀਂ ਪੈਣੀ। ਤੇ ਦਸ ਤੋਂ ਬਾਰਾਂ ਦਿਨ ਦੇ ਵਿੱਚ ਵਿੱਚ ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਰਜਿਸਟ੍ਰੇਸ਼ਨ ਸਾਰੇ ਨਿਵਾਸੀਆਂ ਦੀ ਕੰਪਲੀਟ ਹੋ ਜਾਊਗੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਆਏ ਦਿਨ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਪੰਜਾਬ ਦੇ ਵਿੱਚ ਲੋਕ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ ਅਤੇ ਉਹਨਾਂ ਦਾ ਕਾਫੀ ਨੁਕਸਾਨ ਹੋਇਆ, ਉਹਨਾਂ ਦੀ ਸਹਾਇਤਾ ਕੀਤੀ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਪਾਰਦਰਸ਼ੀ ਢੰਗ ਦੇ ਨਾਲ ਆਏ ਦਿਨ ਸੇਵਾ ਕੀਤੀ ਜਾ ਰਹੀ ਹੈ, ਜਿਸ ਗੱਲ ਨੂੰ ਲੈ ਕੇ ਖੁਦ ਸ਼੍ਰੋਮਣੀ ਕਮੇਟੀ ਦੇ ਸਕੱਤਰ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਕੁਝ ਅਹਿਮ ਹਸਤੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਤੇ ਕਿੰਤੂ ਪਰੰਤੂ ਕਰ ਰਹੀਆਂ ਨੇ। ਜਿਵੇਂ ਕਿ ਪੰਜਾਬ ਵਿੱਚ ਹੜ੍ਹਾਂ ਦੀ ਕਰੋਪੀ ਚੱਲ ਰਹੀ ਹੈ। ਇਸ ਕਰੋਪੀ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਡੇ ਵਨ ਤੋਂ ਵੱਡੀ ਪੱਧਰ ਤੇ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿੱਥੇ ਲੰਗਰ ਦਾ ਪ੍ਰਬੰਧ, ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ, ਉੱਥੇ ਮੈਡੀਕਲ ਸਹੂਲਤਾਂ ਦਾ ਪ੍ਰਬੰਧ ਕੀਤਾ ਗਿਆ। ਉਸ ਤੋਂ ਬਾਅਦ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਸਮੇਂ-ਸਮੇਂ ਤੇ ਆਦੇਸ਼ ਹੋਏ ਕਿ ਜਿੱਥੇ-ਜਿੱਥੇ ਲੋੜ ਆ ਉੱਥੇ ਪਸ਼ੂਆਂ ਲਈ ਚਾਰਾ, ਆਟਾ, ਦਾਲ ਜਾਂ ਡੀਜ਼ਲ ਵਗੈਰਾ ਜੋ ਵੀ ਮਨੁੱਖਤਾ ਲਈ ਲੋੜ ਸੀ ਜਾਂ ਪਸ਼ੂਆਂ ਲਈ ਲੋੜ ਸੀ, ਹਰ ਚੀਜ਼ ਜਿਹੜੀ ਉਹ ਮੁਹੱਈਆ ਕਰਵਾਈ ਗਈ। ਮੈਂ ਉਹਨਾਂ ਅਹਿਮ ਸ਼ਖਸੀਅਤਾਂ ਨੂੰ ਬੇਨਤੀ ਕਰਦਾ ਜੋ ਸ਼੍ਰੋਮਣੀ ਕਮੇਟੀ ਤੇ ਕਿੰਤੂ ਪਰੰਤੂ ਕਰ ਰਹੀਆਂ ਨੇ ਕਿ ਕੋਈ ਵੀ ਜਿਹੜੀ ਪ੍ਰਵਾਨਗੀ ਹੁੰਦੀ ਆ ਉਹ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਹੋਏ ਆਦੇਸ਼ ਅਨੁਸਾਰ ਹੀ ਕੀਤੀ ਜਾਂਦੀ ਹੈ। ਸਕੱਤਰ ਆਪਣੇ ਪੱਧਰ ਤੇ ਕੋਈ ਪ੍ਰਵਾਨਗੀ ਨਹੀਂ ਕਰਦਾ। ਜਿਵੇਂ ਕਿ ਮੰਨ ਲਓ ਕਿਸੇ ਥਾਂ ਡੀਜ਼ਲ ਭੇਜਿਆ ਜਾਂ ਚਾਰਾ ਭੇਜਿਆ, ਜਾਂ ਪਾਣੀ ਦਾ ਪ੍ਰਬੰਧ ਕੀਤਾ, ਤੇ ਪਹਿਲਾਂ ਪ੍ਰਧਾਨ ਸਾਹਿਬ ਜੀ ਵੱਲੋਂ ਜੋ ਆਦੇਸ਼ ਹੋਇਆ ਉਹਦੇ ਮੁਤਾਬਕ ਹੀ ਕੀਤਾ ਹੈ।
ਪ੍ਰਭ ਆਸਰਾ ਨਿਆਸਰਿਆਂ ਦੀ ਆਸਰਾ, ਜੋ ਹਜੇ ਤੱਕ ਬੇਸਹਾਰਿਆਂ ਨੂੰ ਸਹਾਰਾ ਦਿੰਦੀ ਆਈ ਹੈ। ਇੱਕ ਵਾਰ ਫੇਰ ਤੋਂ ਹੁਣ ਪ੍ਰਭ ਆਸਰਾ ਦੇ ਮੁੱਖ ਸੇਵਾਦਾਰ ਸ਼ਮਸ਼ੇਰ ਸਿੰਘ ਜੀ ਦੇ ਵੱਲੋਂ ਬੇਸਹਾਰਿਆਂ ਨੂੰ ਹੁਣ ਸਹਾਰਾ ਦਿੱਤਾ ਗਿਆ। ਉਹਨਾਂ ਦੇ ਵੱਲੋਂ ਇੱਕ ਅਪਾਹਿਜ ਬੱਚੇ ਨੂੰ ਵੀਲ ਚੇਅਰ ਦਿੱਤੀ ਗਈ ਅਤੇ ਭਰੋਸਾ ਦਿਵਾਇਆ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਰਨਾਲੇ ਦੇ ਵਿਖੇ ਕੈਂਪ ਲਗਾਇਆ ਜਾਵੇਗਾ ਤੇ ਇਸ ਗੱਲ ਨੂੰ ਲੈ ਕੇ ਖੁਦ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ। ਆਓ ਸੁਣਦੇ ਹਾਂ ਪ੍ਰਭ ਆਸਰਾ ਦੇ ਮੁੱਖ ਸੇਵਾਦਾਰ ਸ਼ਮਸ਼ੇਰ ਸਿੰਘ ਜੀ ਵੱਲੋਂ ਕੀ ਕਿਹਾ ਗਿਆ।
ਤੇ ਦੇਖੋ, ਮਤਲਬ ਕਿੰਨਾ ਕੁ ਸੋਚਦੇ ਆ, ਦਿਲ ਦੇ ਵਿੱਚ ਕਿੰਨਾ ਕੁ ਹੋਊਗਾ ਇਹਨਾਂ ਦੇ, ਪਰ ਲੋੜ ਹੈਗੀ ਇਹਨਾਂ ਨੂੰ ਟ੍ਰੇਨਿੰਗ ਦੀ। ਤੇ ਇਸ ਕਰਕੇ ਮੈਨੂੰ ਲੱਗਦਾ ਵੀ ਇਹ ਸਕੂਲ ਜਿਹੜੇ ਇਹਨਾਂ ਵੱਲ ਵੀ ਜ਼ਰੂਰ ਆਪਾਂ ਨੂੰ ਧਿਆਨ ਦੇਣਾ ਚਾਹੀਦਾ ਤਾਂ ਕਿ ਆਪਣੀ ਜ਼ਿੰਦਗੀ 'ਚ ਬੜੀ ਆਦਰ ਸਤਿਕਾਰ ਨਾਲ ਆਪਣੇ ਪੈਰਾਂ ਤੇ ਖੜੇ ਹੋ ਕੇ ਇਹ ਜੀ ਸਕਣ। ਠੀਕ ਹੈ ਜੀ, ਅਸੀਂ ਕੋਸ਼ਿਸ਼ ਕਰਾਂਗੇ ਕਿ ਮੈਨੂੰ ਲੱਗਦਾ ਜਿਹੜੇ ਸੱਜਣ ਇੱਥੇ ਆਉਂਦੇ ਆ ਜਾਂ ਸੁਣਦੇ ਆ ਤਾਂ ਉਹ ਵੀ ਜ਼ਰੂਰ ਕੋਈ ਨਾ ਕੋਈ ਸਾਨੂੰ ਵੀ ਸੁਝਾਅ ਦੇਣਗੇ ਤੇ ਉਹਨਾਂ ਦੇ ਸੁਝਾਵਾਂ ਨਾਲ, ਸਹਿਯੋਗ ਦੇ ਨਾਲ ਕੋਈ ਐਸਾ, ਜਿਵੇਂ ਆਪਾਂ ਉਧਰ ਬੰਡਾਲਾ ਹੀ ਏਰੀਆ,
ਹਾਂਜੀ, ਬੰਡਾਲਾ ਰੋੜਾਂ ਵਾਲੀ ਬਸਤੀ।
ਹਾਂ, ਬੰਡਾਲੇ ਦੇ ਵਿੱਚ ਆਪਾਂ ਇੱਕ ਕਿੱਤਾ ਮੁਖੀ ਟ੍ਰੇਨਿੰਗ ਸੈਂਟਰ ਸਕਿੱਲ ਡਿਵੈਲਪਮੈਂਟ ਦਾ ਜਿਹੜਾ ਹੈਗਾ ਨਾ, ਤੇ ਉਹ ਸਪੈਸ਼ਲ ਬੱਚੇ ਵੀ ਤੇ ਦੂਜੇ ਬੱਚੇ ਵੀ ਜਿਹੜੇ ਦੇ ਵਿੱਚ, ਇਹ ਤਾਂ ਬੱਚਾ ਮੈਨੂੰ ਲੱਗਦਾ ਕਾਫੀ ਇੰਟੈਲੀਜੈਂਟ ਹੈ। ਹੋਰ ਕੀ ਕਰਨਾ ਚਾਹੁੰਦੇ ਜ਼ਿੰਦਗੀ 'ਚ ਤੁਸੀਂ? ਕੋਈ ਕੰਮ ਸਿੱਖਣਾ ਚਾਹੁੰਦੇ ਆ? ਕਿਹੜਾ ਜ਼ਿਆਦਾ ਅੱਛਾ ਲੱਗਦਾ ਕੰਮ? ਦਰਜੀ ਦਾ। ਉਹ ਦੇਖੋ, ਦਰਜੀ ਦਾ ਕੰਮ ਬੜਾ ਅੱਛਾ ਲੱਗਦਾ, ਕੱਪੜੇ ਸੀਨੇ ਬੜੇ ਅੱਛੇ ਲੱਗਦੇ ਹਨ। ਠੀਕ ਹੈ। ਤੇ ਦੇਖੋ, ਮਤਲਬ ਕਿੰਨਾ ਕੁ ਸੋਚਦੇ ਆ, ਦਿਲ ਦੇ ਵਿੱਚ ਕਿੰਨਾ ਕੁ ਹੋਊਗਾ ਇਹਨਾਂ ਦੇ, ਪਰ ਲੋੜ ਹੈਗੀ ਇਹਨਾਂ ਨੂੰ ਟ੍ਰੇਨਿੰਗ ਦੀ। ਤੇ ਇਸ ਕਰਕੇ ਮੈਨੂੰ ਲੱਗਦਾ ਵੀ ਇਹ ਸਕੂਲ ਜਿਹੜੇ ਇਹਨਾਂ ਵੱਲ ਵੀ ਜ਼ਰੂਰ ਆਪਾਂ ਨੂੰ ਧਿਆਨ ਦੇਣਾ ਚਾਹੀਦਾ ਤਾਂ ਕਿ ਆਪਣੀ ਜ਼ਿੰਦਗੀ 'ਚ ਬੜੀ ਆਦਰ ਸਤਿਕਾਰ ਨਾਲ ਆਪਣੇ ਪੈਰਾਂ ਤੇ ਖੜੇ ਹੋ ਕੇ ਇਹ ਜੀ ਸਕਣ। ਠੀਕ ਹੈ ਜੀ, ਅਸੀਂ ਕੋਸ਼ਿਸ਼ ਕਰਾਂਗੇ ਕਿ ਮੈਨੂੰ ਲੱਗਦਾ ਜਿਹੜੇ ਸੱਜਣ ਇੱਥੇ ਆਉਂਦੇ ਆ ਜਾਂ ਸੁਣਦੇ ਆ ਤਾਂ ਉਹ ਵੀ ਜ਼ਰੂਰ ਕੋਈ ਨਾ ਕੋਈ ਸਾਨੂੰ ਵੀ ਸੁਝਾਅ ਦੇਣਗੇ ਤੇ ਉਹਨਾਂ ਦੇ ਸੁਝਾਵਾਂ ਨਾਲ, ਸਹਿਯੋਗ ਦੇ ਨਾਲ ਕੋਈ ਐਸਾ, ਜਿਵੇਂ ਆਪਾਂ ਉਧਰ ਬੰਡਾਲਾ ਹੀ ਏਰੀਆ,
ਹਾਂਜੀ, ਬੰਡਾਲਾ ਰੋੜਾਂ ਵਾਲੀ ਬਸਤੀ।
ਹਾਂ, ਬੰਡਾਲੇ ਦੇ ਵਿੱਚ ਆਪਾਂ ਇੱਕ ਕਿੱਤਾ ਮੁਖੀ ਟ੍ਰੇਨਿੰਗ ਸੈਂਟਰ ਸਕਿੱਲ ਡਿਵੈਲਪਮੈਂਟ ਦਾ ਜਿਹੜਾ ਹੈਗਾ ਨਾ, ਤੇ ਉਹ ਸਪੈਸ਼ਲ ਬੱਚੇ ਵੀ ਤੇ ਦੂਜੇ ਬੱਚੇ ਵੀ ਜਿਹੜੇ ਦੇ ਵਿੱਚ, ਇਹ ਤਾਂ ਬੱਚਾ ਮੈਨੂੰ ਲੱਗਦਾ ਕਾਫੀ ਇੰਟੈਲੀਜੈਂਟ ਹੈ ਬਹੁਤ। ਮਤਲਬ ਇਹਦਾ ਵੀਰ ਜੀ ਹੁਣੇ ਵੀ ਆਹੀ ਦੇਖ ਕੇ ਬੜਾ, ਸਰਦਾਰ ਤਜਿੰਦਰ ਸਿੰਘ ਜੀ, ਇਹ ਵੀ ਇਹੀ ਮੈਨੂੰ ਹੁਣ ਗੱਲ ਕਰ ਰਹੇ ਸੀ, ਸਪੈਸ਼ਲ ਇਹ ਕੈਲ ਕੈਲੀਫੋਰਨੀਆ ਤੋਂ, ਸੈਕਰਾਮੈਂਟੋ ਤੋਂ ਪੰਜਾਬ ਦੀ ਧਰਤੀ ਤੇ ਆਪਣੇ ਭੈਣ ਭਰਾਵਾਂ ਦੇ ਹਾਲਾਤ ਜਿਹੜੇ ਸੀ, ਉਹਨਾਂ ਦਾ ਦਰਦ ਇਹਨਾਂ ਨੂੰ ਇੰਨਾ ਮਹਿਸੂਸ ਹੋਇਆ, ਫਿਰ ਉੱਥੋਂ ਆਏ ਆ ਤੇ ਇਹੀ ਦੇ ਮਹਿਸੂਸ ਕਰ ਰਹੇ ਆਂਦੇ ਨਹੀਂ ਦੇਖਿਆ ਵੀ ਕਿੰਨੀ ਮਤਲਬ ਪਰਿਵਾਰ ਨੂੰ ਹੈਲਪ ਦੀ ਲੋੜ ਹੈ। ਕਿਉਂਕਿ ਭਾਈ ਸਾਹਿਬ ਉਰੇ ਆਇਓ, ਤੁਹਾਡਾ ਕੀ ਸ਼ੁਭ ਨਾਮ ਹੈ ਜੀ?
ਚਰਨ ਸਿੰਘ ਜੀ।
ਸਰਦਾਰ ਚਰਨ ਸਿੰਘ ਜੀ ਇਹਨਾਂ ਦਾ ਨਾਮ ਹੈ ਤੇ ਪਿੰਡ ਬੰਡਾਲੇ ਦੇ ਵਿੱਚ ਰੋੜਾਂ ਵਾਲੀ ਬਸਤੀ ਹੈਗੀ ਹੈ।
ਰੋੜਾਂ ਵਾਲੀ ਬਸਤੀ।
ਤੇ ਇਹਦਾ ਇਹਨਾਂ ਨੂੰ ਜਿਵੇਂ ਤੁਰੰਤ ਇਹਦੀ ਇੱਕ ਤਾਂ ਟਾਇਲਟ ਚੱਲਦੇ ਹੋਣੇ ਚਾਹੀਦੇ ਆ। ਪਿੱਛੇ ਅਸੀਂ ਦੇਖ ਰਹੇ ਸੀ ਉਹ ਆਉਣ ਲੱਗੇ ਵੀ ਪਰਲੀ ਸਾਈਡ ਤੇ ਦੇਖਿਆ ਵੀ ਨਹੀਂ ਜਾਂਦਾ ਵੀ ਪਸ਼ੂਆਂ ਦਾ ਜਿਹੜਾ ਉੱਥੇ ਉਹ ਬੁਰੀ ਤਰ੍ਹਾਂ ਤਬਾਹ ਹੋ ਚੁੱਕਿਆ, ਰਹਿਣ ਵਾਲੀ ਜਗ੍ਹਾ ਹੀ ਨਹੀਂ ਹੈ ਵੀ ਜਿੱਥੇ ਉਹਨਾਂ ਨੂੰ ਰੱਖਿਆ ਜਾ ਸਕੇ।
ਉਹ ਸਰ।
ਮੈਨੂੰ ਲੱਗਦਾ ਮੱਛਰ ਇੱਥੇ ਵੈਸੇ ਹੀ ਬਹੁਤ ਬਹੁਤ ਜ਼ਿਆਦਾ ਮੱਛਰ ਹੈ।
ਬਹੁਤ ਜ਼ਿਆਦਾ
ਤੇ ਇਹ ਕਮਰੇ ਜਿਹੜੇ ਦੋ ਹੈ, ਇਹਨਾਂ ਦੀ ਵੀ ਹਾਲਤ ਜਿਹੜੀ ਹੈ ਤੇ ਵੀ ਉੱਪਰੋਂ ਚੋਂਦੇ ਆ, ਕਹਿੰਦੇ ਚੋਂਦੇ ਆ, ਇਹਨਾਂ ਦੀ ਵੀ ਹਾਲਤ ਐਸੀ ਹੈ।
ਚੋਂਦੇ ਆ ਸਾਰੇ ਹੀ।
ਤੇ ਬੱਚਾ ਘਰ ਦੇ ਵਿੱਚ ਪੜਨ ਵਾਲਾ ਵੀ ਹੈਗਾ ਤੇ ਜ਼ਮੀਨ ਜਿਹੜੀ ਹੈਗੀ ਆ ਉਹ ਨਹੀਂ ਹੈਗੀ। ਤੇ ਐਸਟੀਮੇਟ ਜਿਹੜਾ ਹੈਗਾ, ਜਿਵੇਂ ਤੁਸੀਂ ਗੱਲ ਕਰਦੇ ਸੀ ਵੀ ਤਾਂ ਇੱਕ ਐਸਟੀਮੇਟ ਜਿਹਾ ਲਗਾ ਕੇ ਵੀ ਆਪਾਂ ਦੇਖੀਏ ਵੀ ਕਿੰਨਾ ਖਰਚਾ ਹੈਗਾ, ਤਾਂ ਕਿ ਚਾਰ ਦੀਵਾਰੀ ਕਰਕੇ ਮਤਲਬ ਗੇਟ ਜਿਵੇਂ ਹੁੰਦਾ ਘਰਾਂ ਦੇ ਵਿੱਚ ਲਾਇਆ ਵਾ, ਉਹ ਵੀ ਨਹੀਂ ਹੈਗਾ। ਤੇ ਬਹੁਤ ਸਾਰੀਆਂ ਲੋੜਾਂ ਹੈਗੀਆਂ, ਮੈਨੂੰ ਲੱਗਦਾ ਸੰਗਤ ਜਿਹੜੀ ਹੈਗੀ ਹੈ ਬਹੁਤ ਕੁਝ ਕਰ ਸਕਦੀ ਹੈ। ਤੇ ਭਾਈ ਸਾਹਿਬ, ਤੁਸੀਂ ਆਪਣਾ ਨੰਬਰ ਵੀ ਦੱਸ ਦਿਓ।
ਸਤਾਸੀ ਦੋ ਅਠਾਸੀ ਚੁਰਾਸੀ ਜ਼ੀਰੋ ਤਰਾਨਵੇਂ, ਸਤਾਸੀ ਦੋ ਸੌ ਅਠਾਸੀ ਚੁਰਾਸੀ ਜ਼ੀਰੋ ਤਰਾਨਵੇਂ।
ਸਤਾਸੀ, ਇਹ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਏਰੀਆ ਤੁਹਾਨੂੰ ਦੱਸਤਾ, ਬੰਡਾਲਾ ਪਿੰਡ ਦੇ ਵਿੱਚ ਹੈਗਾ, ਬਸਤੀ ਹੈਗੀ ਹੈ ਰੋੜਾਂ ਵਾਲੀ ਬਸਤੀ ਹੈ।
ਰੋੜਾਂ ਵਾਲੀ,
ਸਰਦਾਰ ਤਜਿੰਦਰ ਸਿੰਘ ਜੀ, ਇਹਨਾਂ ਦੇ ਨਾਲ ਗੱਲ ਕਰ ਸਕਦੇ ਹੋ ਤੇ ਤੁਹਾਨੂੰ ਜਿਹਦੀ ਵੀ ਮਤਲਬ ਪ੍ਰਭ ਆਸਰਾ ਸੰਸਥਾ ਦੇ ਨਾਲ ਗੱਲ ਕਰ ਸਕਦੇ ਹੋ। ਸਿਰਫ ਮਕਸਦ ਹੈਗਾ, ਏਮ ਹੈ ਕਿ ਇਹਨਾਂ ਦੀ ਮਦਦ ਹੋਣੀ ਚਾਹੀਦੀ ਹੈ। ਜਿਹੜੀਆਂ ਅਸੈਂਸ਼ੀਅਲ ਜ਼ਰੂਰੀ ਸਰਵਾਈਵਲ ਦੇ ਲਈ, ਜ਼ਿੰਦਗੀ ਜੀਣ ਦੇ ਲਈ ਜਿਹੜੀਆਂ ਲੋੜਾਂ ਹੈਗੀਆਂ, ਉਹ ਪੂਰੀਆਂ ਹੋਣੀਆਂ ਚਾਹੀਦੀਆਂ। ਆਪਣਾ ਸਾਰਿਆਂ ਦਾ ਇਹ ਫਰਜ਼ ਬਣਦਾ ਹੈਗਾ। ਗੁਰੂਆਂ ਪੀਰਾਂ ਨੇ ਆਪਣੇ ਜੀਵਨ ਤੇ ਸਰਬੰਸ ਸਮਾਜ ਦੇ ਇਹਨਾਂ ਸਮੱਸਿਆਵਾਂ ਦੇ ਹੱਲ ਦੇ ਲਈ ਲਾਏ ਹੈ ਤੇ ਆਪਾਂ ਵੀ ਜ਼ਰੂਰ ਕੋਸ਼ਿਸ਼ ਕਰੀਏ, ਹੋਰ ਕੋਸ਼ਿਸ਼ ਕਰੀਏ। ਪਹਿਲੇ ਫੇਜ਼ ਦੀਆਂ ਲੋੜਾਂ ਹੋਰ ਸੀ, ਦੂਜੇ ਫੇਜ਼ ਦੀਆਂ ਹੁਣ ਇਸ ਵੇਲੇ ਇਹਨਾਂ ਦੀ ਸਿਹਤ ਦੀ ਵੀ ਤੇ ਨਾਲ ਪਸ਼ੂਆਂ ਦੀ ਸਿਹਤ, ਨਾਲ ਚਾਰਾ ਤੇ ਨਾਲ ਖਾਸ ਕਰਕੇ ਇਹਨਾਂ ਨੂੰ ਜਿਹੜੀਆਂ ਵੀ ਜੋ ਆਪਾਂ ਦੇਖ ਰਹੇ ਹਾਂ ਹਾਲਾਤ ਇਹ ਜੇ, ਕਿਸੇ ਦੇ ਕੋਲ ਇੱਕ ਏਕੜ ਦੋ ਏਕੜ ਦਾ ਜ਼ਮੀਨ ਵੀ ਦੇਖਦੇ ਆ, ਉਹਦੇ ਵਿੱਚ ਵੀ ਫਸਲਾਂ ਵੀ ਬੁਰੀ ਤਰ੍ਹਾਂ ਤਬਾਹ ਹੋਈਆਂ, ਘਰਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ। ਇਸ ਕਰਕੇ ਮਦਦ ਦੀ ਇਹਨਾਂ ਨੂੰ ਵੱਡੇ ਪੱਧਰ ਤੇ ਲੋੜ ਹੈ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।